ਧਨਾਸਰੀ ਮਹੱਲਾ ਨੌਵਾਂ। ਕਾਹੇ ਰੇ ਬਨ ਖੋਜਨ ਜਾਈ। ਸਰਬ ਨਿਵਾਸੀ ਸਦਾ ਅਲੂਪਾ, ਤੋ ਹੀ ਸੰਗ ਸਮਾਈ। ਰਹਾਉ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ।
ਪੁਹਪ ਮਧ, ਪੁਹਪ ਮਧ ਜਿਉ ਬਾਸ ਬਸਤ ਹੈ। ਪੁਹਪ ਕਹਿੰਦੇ ਪੁਸ਼ਪ, ਫੁੱਲ ਨੂੰ, ਜਿਵੇਂ ਉਹਦੇ ਫੁੱਲ ਦੇ ਵਿੱਚ ਖੁਸ਼ਬੂ ਹੁੰਦੀ, ਠੀਕ ਹੈ। ਤੇ ਫਿਰ ਮੁਕਰ ਮਾਹੇ ਜੈਸੇ ਛਾਈ, ਇਹ ਰੱਬ ਦਾ ਭੇਤ ਹੈ ਪਰਮਾਤਮਾ ਦਾ। ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਹੁੰਦੀ, ਰੱਬ ਸਾਡੇ 'ਚ ਏਦਾਂ ਸਮਾਇਆ ਹੋਇਆ। ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਦਿਖਾਈ ਨਹੀਂ ਨਾ ਦਿੰਦੀ, ਏਦਾਂ ਰੱਬ ਸਾਡੇ ਵਿੱਚ ਸਮਾਇਆ ਹੋਇਆ। ਪਰ ਅਸੀਂ ਮੈਲੇ ਐ, ਸਾਡੇ ਅੰਦਰ ਵਿਕਾਰ ਹੈ। ਰੱਬ ਮੈਲਾ ਨਹੀਂ ਹੁੰਦਾ, ਕਿੱਦਾਂ ਨਹੀਂ ਹੁੰਦਾ, ਉਹ ਵੀ ਭੇਤ ਦੱਸਿਆ ਗੁਰੂ ਤੇਗ ਬਹਾਦਰ ਜੀ ਨੇ। ਕਹਿੰਦੇ ਉਹ ਐਦਾਂ ਗਾ, ਮੁਕਰ ਮਾਹੇ ਜੈਸੇ ਛਾਈ। ਛਾਈ ਕਹਿੰਦੇ ਪਰਛਾਈ ਸਾਡੀ, ਮੁਕਰ ਕਹਿੰਦੇ ਸ਼ੀਸ਼ੇ ਨੂੰ। ਹੁਣ ਜਦੋਂ ਅਸੀਂ ਸ਼ੀਸ਼ਾ ਦੇਖ ਕੇ ਸਾਹਮਣੇ ਦੇਖੀ ਤਾਂ ਸਾਡਾ ਚਿਹਰਾ ਆ ਜਾਂਦਾ ਨਾ, ਪਰ ਜਦ ਅਸੀਂ ਅੱਗੇ ਚੱਲ ਜਾਂਦੇ ਚਿਹਰਾ ਗਿਆ, ਫਿਰ ਜਿਹਨੇ ਹੋਰ ਨਾ ਖੜਨਾ ਉਹਦਾ ਚਿਹਰਾ ਆ ਜਾਣਾ। ਉਹ ਸ਼ੀਸ਼ਾ ਕਿਸੇ ਇੱਕ ਚਿਹਰੇ ਨੂੰ ਨਹੀਂ ਲਿਬੜਦਾ, ਭਾਵ ਇੱਕ ਚਿਹਰੇ ਨੂੰ ਫੜ ਕੇ ਨਹੀਂ ਬੈਠਦਾ, ਉਹਨੂੰ ਚਿਹਰਾ ਚਿੰਬੜਦਾ ਨਹੀਂ ਹੈ। ਐਦੇ ਪ੍ਰਮਾਤਮਾ ਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਇਹ ਰੱਬ ਦਾ ਭੇਤ ਹੈ। ਉਹ ਸਾਡੇ 'ਚ ਬੈਠਾ ਹੋਇਆ ਐਦਾਂ ਏ ਜਿਵੇਂ ਫੁੱਲ ਦੀ ਖੁਸ਼ਬੂ ਹੈ, ਪਰ ਅਸੀਂ ਵਿਕਾਰੀ ਹੈ। ਰੱਬ ਵਿਕਾਰੀ ਤਾਂ ਨਹੀਂ ਹੁੰਦਾ ਜਿਵੇਂ ਸ਼ੀਸ਼ੇ ਦੇ ਵਿੱਚ ਚਿਹਰਾ, ਸ਼ੀਸ਼ਾ ਜਿਹੜਾ ਵਿਕਾਰ ਨਹੀਂ ਨਾ ਉਹਦੇ ਵਿੱਚ ਆਉਂਦੇ, ਭਾਵ ਮੈਲਾ ਨਹੀਂ ਹੁੰਦਾ, ਇੱਕੋ ਚਿਹਰਾ ਨਹੀਂ ਉਹਦੇ ਵਿੱਚ ਰਹਿੰਦਾ। ਐਦਾਂ ਹੀ ਪ੍ਰਮਾਤਮਾ ਸਾਡੇ ਕਰਕੇ ਵਿਕਾਰਾਂ ਵਿੱਚ ਨਹੀਂ ਫਸਦਾ ਹੈ, ਉਹ ਮੈਲਾ ਨਹੀਂ ਹੈ। ਠੀਕ ਹੈ, ਹਾਂਜੀ।
ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ।
ਇਹ ਜਿਹੜਾ ਨਿਰੰਤਰ ਸ਼ਬਦ ਹੈ ਨਾ, ਇਹ ਸੰਧੀ ਛੇਦ ਜੇ ਕਰਨਾ ਵਾ, ਨਿਰ ਅੰਤਰ ਵਿੱਚ ਐੜਾ ਲੱਗ ਜਾਣਾ। ਨੰਨੇ ਸਿਆਰੀ ਰਾਰਾ ਨਿਰ, ਐੜੇ ਨੂੰ ਟਿੱਪੀ ਤੱਤਾ ਰਾਰੇ ਸਿਆਰੀ, ਕਿਆ ਬਣ ਗਿਆ? ਨਿਰ। ਨਿਰ ਬਿਨਾ, ਅੰਤਰ ਮਤਲਬ ਫਰਕ, ਤੇ ਨਿਰੰਤਰ ਇਕੱਠਾ ਹੋ ਗਿਆ ਬਿਨਾ ਫਰਕ ਤੋਂ। ਉਹ ਜਿਹੜਾ ਪ੍ਰਮਾਤਮਾ ਪਰਮੇਸ਼ਰ ਹੈ, ਇਸ ਤਰੀਕੇ ਦੇ ਨਾਲ ਸਾਡੇ ਵਿੱਚ ਵਸਦਾ ਬਿਨਾ ਫਰਕ ਤੋਂ, ਉਹਨੂੰ ਬਾਹਰ ਲੱਭਣ ਦੀ ਲੋੜ ਨਹੀਂ ਹੈ। ਘਟ ਹੀ ਖੋਜੋ ਭਾਈ, ਹੇ ਭਾਈ ਉਹਨੂੰ ਆਪਣੇ ਅੰਦਰ ਖੋਜੋ, ਆਪਣੇ ਅੰਦਰੋਂ ਲੱਭੋ ਉਹਨੂੰ। ਦੁਨੀਆ ਦੀਆਂ ਚੀਜ਼ਾਂ ਬਾਹਰੋਂ ਲੱਭਦੀਆਂ ਸਾਰੀਆਂ, ਅਸੀਂ ਇਹੀ ਸੋਚ ਲੈਂਦੇ ਵੀ ਰੱਬ ਵੀ ਖਰੇ ਬਾਹਰ ਹੋਣਾ, ਪਰ ਨਹੀਂ, ਜਦੋਂ ਅਸੀਂ ਆਪਣੇ ਆਪ ਨੂੰ ਖੋਜਾਂਗੇ ਨਾ, ਫਿਰ ਰੱਬ ਮਿਲਣਾ। ਦੇਖੋ, ਤੁਸੀਂ ਕਿਸੇ ਚੀਜ਼ ਨੂੰ ਲੱਭੋਗੇ, ਖੋਜੋਗੇ, ਉਹ ਤੁਹਾਨੂੰ ਚੀਜ਼ ਗਾਹਾਂ ਤੇ ਗਾਹਾਂ ਮਿਲੀ ਜਾਣੀ, ਗਾਹਾਂ ਤੇ ਗਾਹਾਂ ਪਤਾ ਲੱਗੀ ਜਾਣਾ। ਪਰ ਜੇ ਤੁਸੀਂ ਆਪਣੇ ਆਪ ਨੂੰ ਖੋਜੋਗੇ, ਪਦਾਰਥ ਖੋਜਣ ਵਾਲਿਆਂ ਨੇ ਕੋਲੇ ਦੀਆਂ ਖਾਨਾਂ ਖੋਜ ਲਈਆਂ, ਸੋਨੇ ਦੀਆਂ ਖਾਨਾਂ ਖੋਜ ਲਈਆਂ, ਪਰ ਰੱਬ ਖੋਜਣ ਵਾਲਿਆਂ ਨੇ ਰੱਬ ਖੋਜ ਲਿਆ ਪਰਮਾਤਮਾ, ਉਹਨਾਂ ਨੇ ਆਪਣੇ ਆਪ ਨੂੰ ਖੋਜਿਆ ਹੈ ਨਾ। ਇਸ ਤਰੀਕੇ ਦੇ ਨਾਲ ਉਹ ਰੱਬ ਬਿਨਾਂ ਫਰਕ ਤੇ ਹੈ, ਉਹਨੂੰ ਆਪਣੇ ਅੰਦਰ ਹੀ ਖੋਜੋ। ਹਾਂਜੀ।
ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ।
ਇਹ ਗੁਰ ਗਿਆਨ ਬਤਾਈ, ਗੁਰੂ ਦੇ ਗਿਆਨ ਨੇ ਇਹ ਗੱਲ ਸਮਝਾ ਦਿੱਤੀ। ਕਿਹੜੀ? ਬਾਹਰ ਭੀਤਰ, ਅੰਦਰ ਵੀ ਬਾਹਰ ਵੀ, ਠੀਕ ਹੈ ਨਾ? ਬਾਹਰ ਸਾਰੀਆਂ ਚੀਜ਼ਾਂ ਵਿੱਚ, ਅੰਦਰ ਸਾਡੇ ਅੰਦਰ, ਭੀਤਰ ਕਹਿੰਦੇ ਅੰਦਰ ਨੂੰ। ਏਕੋ ਜਾਣੋ, ਤੇ ਉਹਨੂੰ ਬਰਾਬਰ ਸਮਝਿਓ, ਬਾਹਰ ਵੀ ਉਹੀ ਹੈ, ਸਾਡੇ ਅੰਦਰ ਵੀ ਉਹੀ ਹੈ। ਹਾਂਜੀ।
ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ।
ਜਨ ਨਾਨਕ, ਨਾਨਕ ਜਨ ਜੀ ਆਖਦੇ ਨੇ, ਬਿਨ ਆਪਾ ਚੀਨੈ, ਚੀਨੈ ਹੁੰਦਾ ਪਛਾਣਨਾ, ਆਪਣੀ ਪਛਾਣ ਕੀਤੇ ਬਿਨਾ, ਆਪਣੀ ਖੋਜ ਕੀਤੇ ਬਿਨਾ, ਮਿਟੈ ਨਾ ਭਰਮ ਕੀ ਕਾਈ। ਜਿਹੜੀ ਭਰਮ ਦੀ ਕਾਈ ਜਿਵੇਂ ਪਾਣੀ ਵਿੱਚ ਹਰਿਆਈ ਹੁੰਦੀ ਨਾ, ਏਦਾਂ ਹੀ ਸਾਡੇ ਅੰਦਰੋਂ ਜਿਹੜੀ ਭਰਮ ਦੀ ਕਾਈ ਹੈ ਨਾ, ਉਹ ਮਿਟਦੀ ਨਹੀਂ ਹੈ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਖੋਜਦੇ ਨਹੀਂ ਹੈ। ਏਦਾਂ ਕਹਿ ਲਓ ਮਨ ਦੀ ਮੈਲ ਉਦੋਂ ਤੱਕ ਮਿਟਦੀ ਨਹੀਂ ਹੈ। ਠੀਕ ਹੈ। ਤੋ ਇਹ ਗੁਰੂ ਤੇਗ ਬਹਾਦਰ ਜੀ ਦਾ ਸ਼ਬਦ ਹੈ। ਰਹਾਉ ਦੀ ਪੰਕਤੀ ਵੀ ਸਤਿਗੁਰ ਨੇ ਇਹ ਗੱਲ ਆਖੀ ਸੀ, ਕਾਹੇ ਰੇ ਬਨ ਖੋਜਨ ਜਾਈ, ਰੱਬ ਬਨ ਦੇ ਵਿੱਚ ਨਹੀਂ ਹੈ, ਉਹਨੂੰ ਬਾਹਰ ਖੋਜਣ ਨਾ ਜਾਓ। ਸਰਬ ਨਿਵਾਸੀ ਸਦਾ ਅਲੀਪਾ, ਸਰਬ ਨਿਵਾਸੀ ਸਾਰਿਆਂ ਵਿੱਚ ਨਿਵਾਸ ਕਰਨ ਵਾਲਾ, ਸਦਾ ਹੀ ਨਿਰਲੇਪ, ਤੋਹੀ ਸੰਗ ਸਮਾਈ, ਤੇਰੇ ਨਾਲ ਹੀ ਹੈ ਭਾਈ, ਤੇਰੇ ਅੰਦਰ ਹੈ, ਉਹਨੂੰ ਬਾਹਰ ਖੋਜਣ ਦੀ ਲੋੜ ਨਹੀਂ ਹੈ। ਬਾਕੀ ਸਾਰੀਆਂ ਪੰਕਤੀਆਂ ਵਿੱਚ ਫਿਰ ਸਤਿਗੁਰ ਨੇ ਦੱਸਿਆ ਉਹ ਕਿੱਦਾਂ ਸਾਡੇ ਅੰਦਰ, ਉਹ ਫੁੱਲ ਵਾਂਗੂ ਹੈ, ਜਿਵੇਂ ਸ਼ੀਸ਼ੇ ਵਿੱਚ ਚਿਹਰਾ ਹੁੰਦਾ ਉਹ ਇਸ ਤਰ੍ਹਾਂ ਹੈ, ਹੈਨਾ, ਉਹ ਸਾਡੇ ਅੰਦਰ ਬਿਨਾਂ ਫਰਕ ਤੇ ਹੈ। ਬਾਹਰ ਭੀਤਰ ਹਰ ਜਗ੍ਹਾ ਉਸ ਰੱਬ ਨੂੰ ਹੀ ਜਾਣਨਾ ਚਾਹੀਦਾ। ਇਹ ਗੁਰੂ ਦੇ ਗਿਆਨ ਨਾਲ ਸੋਝੀ ਮਿਲਦੀ ਹੈ। ਠੀਕ ਹੈ। ਧਨਾਸਰੀ ਰਾਗ ਦਾ ਇਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸ਼ਬਦ ਹੈ। ਇਹਨੂੰ ਰਾਗਣੀ ਵੀ ਲਿਖਿਆ ਵਾ, ਜਦੋਂ ਅਸੀਂ ਰਾਗਮਾਲਾ ਪੜਾਂਗੇ ਉੱਥੇ ਸ਼ਬਦਾਂ ਦਾ ਧਨਾਸਰੀ ਧਨਵੰਤੀ ਜਾਣੀਏ ਭਾਈ, ਉੱਥੇ ਰਾਗਣੀ ਵੀ ਲਿਖਿਆ ਹੋਇਆ, ਪਰ ਇੱਥੇ ਰਾਗ ਧਨਾਸਰੀ ਵੀ ਲਿਖਿਆ ਹੋਇਆ। ਠੀਕ ਹੈ। ਸੋ ਇਸ ਸ਼ਬਦ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਕਹਿੰਦੇ ਰੱਬ ਸਾਡੇ ਅੰਦਰ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।